ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਘਰ ਬੈਠੇ ਹੋਏ ਤੁਸੀਂ ਆਪਣੇ ਪਿਆਰੇ ਪਿਆਰੇ ਲੋਕ ਗੀਤ ਤੇ ਲੋਕ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਬਹੁਤ ਹੀ ਪਿਆਰੀਆਂ ਜੀਆਂ ਤੇ ਕਰਾਰੀਆਂ ਜੀਆਂ ਬੋਲੀਆਂ ਤੁਹਾਡੇ ਵਾਸਤੇ ਲੈ ਕੇ ਆਏ ਆ। ਉਮੀਦ ਆ ਤੁਹਾਨੂੰ ਚੰਗੀਆਂ ਲੱਗਣਗੀਆਂ, ਕਿਉਂਕਿ ਇਹ ਸਾਰੀ ਨਵੀਆਂ ਬੋਲੀਆਂ ਦੀ ਕਲੈਕਸ਼ਨ ਕੀਤੀ ਹੈ ਜੀ, ਮੇਰੇ ਲਈ ਬਹੁਤ ਨਵੀਆਂ, ਉਮੀਦ ਆ ਤੁਹਾਡੇ ਲਈ ਵੀ ਨਵੀਆਂ ਹੋਣਗੀਆਂ। ਸੋ ਪੇਸ਼ ਆ ਤੁਹਾਡੇ ਸਾਹਮਣੇ ਖੂਬਸੂਰਤ ਜੀਆਂ ਬੋਲੀਆਂ। ਟੁੱਟੀ ਮੰਜੀ ਵਾਣ ਪੁਰਾਣਾ, ਟੁੱਟੀ ਮੰਜੀ ਵਾਣ ਪੁਰਾਣਾ, ਵਿੱਚ ਦੀ ਦੀਂਦੇ ਤਾਰੇ ਵੇ ਤੂੰ ਕਿੱਧਰ ਗਿਆ? ਜੇਠ ਬੋਲੀਆਂ ਮਾਰੇ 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 ਵੇ ਤੂੰ ਕਿੱਧਰ ਗਿਆ?
ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਂਦੇ ਤਾਰੇ ਨੀ ਮੈਂ ਅੰਦਰ ਪਿਆ।
ਡੋਲੀ ਨਾ ਮਟਿਆਰੇ ਨੀ ਮੈਂ ਅੰਦਰ ਪਿਆ, ਡੋਲੀ ਨਾ ਮਟਿਆਰੇ ਨੀ ਮੈਂ ਅੰਦਰ ਪਿਆ, ਡੋਲੀ ਨਾ ਮਟਿਆਰੇ ਨੀ ਮੈਂ ਅੰਦਰ ਪਿਆ, ਡੋਲੀ ਨਾ ਮਟਿਆਰੇ ਨੀ ਮੈਂ ਅੰਦਰ ਪਿਆ। ਹਾੜੀ ਵੀ ਵੇਚ ਲਈ, ਸੋਣੀ ਵੀ ਵੇਚ ਲਈ, ਸਾਨੂੰ ਤੇਰੀਆਂ ਕਮਾਈਆਂ ਦਾ ਕੀ ਭਾ ਮੁੰਡਿਆ, ਸਾਡੇ ਦਿਲ 'ਚ ਅਧੂਰੇ ਰਹਿ ਗਏ ਚਾਅ ਮੁੰਡਿਆ, ਸਾਡੇ ਦਿਲ 'ਚ ਅਧੂਰੇ ਰਹਿ ਗਏ ਚਾਅ ਮੁੰਡਿਆ, ਸਾਡੇ ਦਿਲ 'ਚ ਅਧੂਰੇ ਰਹਿ ਗਏ ਚਾਅ ਮੁੰਡਿਆ। 5 ਰੁਪਈਆਂ ਦੀ ਕਣਕ ਲਿਆਂਦੀ, ਉਹਨੂੰ ਮੁੜ ਮੁੜ ਜੋਖਦਾ ਨੀ। ਤੂੰ ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਵੇਖਦਾ? ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਵੇਖਦਾ? ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ
ਕਿਉਂ, ਤੂੰ ਮੇਰੀ
ਬਾਜੀ ਨੀ ਮੈਂ ਤੇਰੇ ਵੱਲ ਵੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਵੱਲ ਵੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ
ਵੱਲ ਦੇਖਦਾ।
ਪੰਜਾਂ ਤੇ ਪੰਜਾਂ ਦੀ ਬੰਸਰੀ ਲਿਆਉਂਦਾ, ਸੱਥ ਵਿੱਚ ਬਹਿ ਕੇ ਵਜਾਉਂਦਾ ਨੀ, ਪੱਟੂ ਨਿਤ ਬਦਨਾਮੀ ਲਿਆਉਂਦਾ ਨੀ, ਪੱਟੂ ਨਿਤ ਬਦਨਾਮੀ ਲਿਆਉਂਦਾ ਪੱਟੂ ਨਿਤ ਬਦਨਾਮੀ ਲਿਆਉਂਦਾ ਨੀ, ਪੱਟੂ ਨਿਤ ਬਦਨਾਮੀ ਲਿਆਉਂਦਾ ਨੀ।
ਨੀ, ਮਾਪਿਆਂ ਦਾ ਘਰ ਖੁੱਲਮ ਖੁੱਲਾ, ਮਾਪਿਆਂ ਦਾ ਘਰ ਖੁੱਲਮ ਖੁੱਲਾ, ਸਹੁਰਿਆਂ ਦੇ ਪੇੜੀ ਥਾਂ
ਵੇ ਜਾ ਮੈਂ ਨੀ ਵਸਣਾ ਕਪੱਤੀ ਤੇਰੀ ਮਾਂ, ਵੇ ਜਾ ਮੈਂ ਨੀ ਵਸਣਾ ਕਪੱਤੀ ਤੇਰੀ ਮਾਂ, ਵੇ ਜਾ ਮੈਂ ਨੀ ਵਸਣਾ ਕਪੱਤੀ ਦੋ ਘੜਿਆਂ ਵਿੱਚ ਦਾਣੇ ਸੁਣੀਂਦੇ, ਦੋ ਘੜਿਆਂ ਵਿੱਚ ਦਾਣੇ ਸੁਣੀਂਦੇ, ਤੀਜੇ ਘੜੇ ਵਿੱਚ ਸਗਲੇ ਨੀ ਬੀਬੀ ਨਣਾਨੇ ਤੈਂ ਲੈ ਲੈ ਸਾਡੇ ਬਦਲੇ ਨੀ ਬੀਬੀ ਨਣਾਨੇ ਤੈਂ ਲੈ ਲੈ ਸਾਡੇ ਬਦਲੇ ਨੀ ਬੀਬੀ ਨਣਾਨੇ ਤੈਂ ਲੈ ਲੈ ਸਾਡੇ ਬਦਲੇ ਨੀ ਬੀਬੀ ਨਣਾਨੇ ਤੈਂ ਲੈ ਲੈ ਸਾਡੇ ਦੋ ਘੜਿਆਂ ਵਿੱਚ ਕਣਕ ਸੁਣੀਂਦੀ, ਦੋ ਘੜਿਆਂ ਵਿੱਚ ਕਣਕ ਸੁਣੀਂਦੀ, ਤੀਜੇ ਘੜੇ ਵਿੱਚ ਚਾਂਦੀ।
ਤੇਰੀ ਮਾਂ। ਬਦਲੇ।
ਨੀ ਬੀਬੀ ਨਣਾਨੇ ਸਹੁਰੇ ਕਿਉਂ ਨਹੀਂ ਜਾਂਦੀ? ਨੀ ਬੀਬੀ ਨਣਾਨੇ ਸਹੁਰੇ ਨੀ ਬੀਬੀ ਨਣਾਨੇ ਸਹੁਰੇ ਕਿਉਂ ਨਹੀਂ ਜਾਂਦੀ?
ਕਿਉਂ ਨਹੀਂ ਜਾਂਦੀ?
ਨੀ ਬੀਬੀ ਨਣਾਨੇ।
ਇੱਕ ਘੜੇ ਵਿੱਚ ਮੋਠੇ ਬਾਜਰਾ, ਇੱਕ ਘੜੇ ਵਿੱਚ ਮੋਠੇ ਬਾਜਰਾ, ਇੱਕ ਘੜੇ ਵਿੱਚ ਰੂੰ ਵੇ ਥੋੜੀ ਥੋੜੀ ਮੈਂ ਵਿਗੜੀ,
ਬਹੁਤਾ ਵਿਗੜ ਗਿਆ ਤੂੰ ਵੇ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਸੱਸ ਵੀ ਲੜੇ ਨਾਲੇ ਸਹੁਰਾ ਵੀ ਲੜੇ, ਨਾਲੇ ਵੱਡੇ ਭੈਣ ਜੀ, ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ।
ਤੂੰ। ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ, ਨਿੰਦੀਏ ਨਾ ਸੱਸਿਓ ਵੀ
ਮਾਇਆ, ਕਿਸੇ ਦੀ ਨਿੰਦੀਏ ਨਾ ਸੱਸਿਓ ਵੀ ਮਾਇਆ, ਕਿਸੇ ਦੀ ਨਿੰਦੀਏ ਨਾ ਸੱਸਿਓ ਵੀ ਮਾਇਆ, ਲੋਕੀ ਤਾਂ ਕਹਿੰਦੇ ਨੂੰਹਾਂ ਨੂੰਹਾਂ, ਲੋਕੀ ਤਾਂ ਕਹਿੰਦੇ ਨੂੰਹਾਂ ਨੂੰਹਾਂ, ਨੂੰਹਾਂ ਕਿਸ ਨੇ ਬਣਾਈਆਂ ਬਿੱਲੀਆਂ ਬਾਹਰਲੀਆਂ, ਗਲ ਘੋਟਣ ਨੂੰ ਆਈਆਂ ਬਿੱਲੀਆਂ ਬਾਹਰਲੀਆਂ, ਗਲ ਘੋਟਣ ਨੂੰ ਆਈਆਂ ਬਿੱਲੀਆਂ ਬਾਹਰਲੀਆਂ, ਗਲ ਘੋਟਣ ਨੂੰ ਆਈਆਂ ਬਿੱਲੀਆਂ ਬਾਹਰਲੀਆਂ।
ਕਿਸੇ ਦੀ।
ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਟਾਹਲੀ ਉੱਤੇ ਘੁੱਗੀ, ਨਣਾਨਾਂ ਸਹੁਰੇ ਤੋਰ ਕੇ ਭਰਜਾਈਆਂ ਪਾਈ ਲੁੱਡੀ, ਨਣਾਨਾਂ ਭਰਜਾਈਆਂ ਪਾਈ ਲੁੱਡੀ, ਨਣਾਨਾਂ ਸਹੁਰੇ ਤੋਰ ਕੇ ਭਰਜਾਈਆਂ ਪਾਈ ਲੁੱਡੀ।
ਸਹੁਰੇ ਤੋਰ ਕੇ ਇੱਕ ਘੜੇ ਵਿੱਚ
ਕੜਾ ਘੜੇ ਦੇ ਵਿੱਚ ਪਾਣੀ ਨੀ ਸੱਸੀਏ, ਨਾ ਲੜ ਸਾਡੀ ਉਮਰ ਨਿਆਣੀ ਨੀ ਸੱਸੀਏ, ਨਾ ਲੜ ਸਾਡੀ ਉਮਰ ਨਿਆਣੀ ਨੀ ਸੱਸੀਏ।
ਕੜਾ ਉੱਤੇ ਕੜਾ ਨੀ ਕੜੇ ਦੇ ਵਿੱਚ ਡੋਈ, ਹੁਣ ਲੜ ਸੱਸੇ
ਨੀ ਮੈਂ ਤੇਰੇ ਜਿੱਡੀ ਹੋਈ, ਹੁਣ ਲੜ ਸੱਸੇ ਨੀ ਮੈਂ ਤੇਰੇ ਜਿੱਡੀ ਹੋਈ, ਹੁਣ ਲੜ ਸੱਸੇ ਨੀ ਮੈਂ ਤੇਰੇ
ਜਿੱਡੀ ਹੋਈ।
ਰਾਤ
ਪੱਕੀ ਖੁਰਲੀ ਤੇ ਮੱਝਾਂ ਬੰਨੀਆਂ ਨੇ ਬੂਰੀਆਂ, ਦੇਖ ਵੀਰਾਂ ਦੀ ਖੱਟੀ ਅੱਗੇ ਕੰਗਣ
ਪਿੱਛੇ ਚੂੜੀਆਂ, ਵੇਖ ਵੀਰਾਂ ਦੀ ਖੱਟੀ ਅੱਗੇ ਕੰਗਣ ਪਿੱਛੇ ਚੂੜੀਆਂ, ਵੇਖ ਵੀਰਾਂ ਦੀ ਖੱਟੀ ਅੱਗੇ ਕੰਗਣ
ਪਿੱਛੇ ਚੂੜੀਆਂ।
ਕਮਲੇ ਦੇ ਲੜ ਲਾਤੀ ਨੀ ਕੁੜੀਓ, ਕਮਲੇ ਦੇ ਲੜ ਲਾਤੀ ਨੀ ਕੁੜੀਓ, ਭੁਗਤਾਂ ਮੈਂ ਤਕਦੀਰ ਨੂੰ, ਤੜਕਾ ਲਾ ਕੇ ਬਹਿ ਗਿਆ ਨੀ ਬਦਾਮਾਂ ਵਾਲੀ ਖੀਰ ਨੂੰ, ਤੜਕਾ ਲਾ ਕੇ ਬਹਿ ਗਿਆ ਨੀ ਬਦਾਮਾਂ ਵਾਲੀ ਖੀਰ ਨੂੰ, ਤੜਕਾ ਲਾ ਕੇ ਬਹਿ ਗਿਆ ਨੀ ਬਦਾਮਾਂ ਵਾਲੀ ਖੀਰ ਨੂੰ। ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ, ਸੀਟੀ ਮਾਰ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਚੁਬਾਰਾ ਤੇਰਾ ਭੁੱਲ
ਹੁੱਲ ਗਈ, ਹੁੱਲ ਗਈ, ਹੁੱਲ ਗਈ ਨੀ, ਰੋਜ਼ ਆਉਂਦੀ ਤਾਂ ਅੱਜ ਕਿੱਦਾਂ
ਭੁੱਲ ਗਈ ਨੀ, ਰੋਜ਼ ਆਉਂਦੀ ਤਾਂ ਅੱਜ ਕਿੱਦਾਂ ਭੁੱਲ ਗਈ ਨੀ, ਰੋਜ਼ ਆਉਂਦੀ ਤਾਂ ਅੱਜ ਕਿੱਦਾਂ ਰਾਤੇ ਤੇਰੀ ਭੱਠੀ ਚੋਰੀਏ ਪੁੰਨ ਪੁੰਨ ਫਕਰਾਂ ਦੇ ਦਾਣੇ ਨੀ, ਮਾਰਾਂ ਅੱਡੀ ਢਾ ਦਿਆਂ ਭੱਠੀ, ਮਾਰਾਂ ਅੱਡੀ ਢਾ ਦਿਆਂ ਭੱਠੀ, ਰੇਤ ਰਲਾ ਦਿਆਂ ਡਾਣੇ, ਉਮਰਾਂ ਕੈਦ ਦੀਆਂ ਕੰਤ ਜਿਨ੍ਹਾਂ ਦੇ ਨਿਆਣੇ, ਉਮਰਾਂ ਕੈਦ ਦੀਆਂ ਕੰਤ ਜਿਨ੍ਹਾਂ ਦੇ ਨਿਆਣੇ, ਉਮਰਾਂ ਕੈਦ ਦੀਆਂ ਕੰਤ ਜਿਨ੍ਹਾਂ ਦੇ ਨਿਆਣੇ, ਉਮਰਾਂ ਕੈਦ ਦੀਆਂ।
ਭੁੱਲ
ਉਮੀਦ ਹੈ ਜੀ ਇਹ ਪਿਆਰੀਆਂ ਜਿਹੀਆਂ ਲੋਕ ਬੋਲੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਚੰਗੀਆਂ ਲੱਗੀਆਂ ਕਮੈਂਟ ਕਰਕੇ ਜਰੂਰ ਦੱਸਿਓ ਜੀ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬਾਕੀ ਜੇ ਕੋਈ ਲੋਕ ਗੀਤ ਦੀ ਤੁਹਾਡੀ ਫਰਮਾਇਸ਼ ਹੁੰਦੀ ਹੈ ਕਿ ਇਹ ਲੋਕ ਗੀਤ ਸਾਨੂੰ ਗਾ ਕੇ ਸੁਣਾਓ, ਤਾਂ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਆ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।